ਇੱਥੋਂ ਤੱਕ ਕਿ ਜਿਹੜੇ ਲੋਕ ਜਰਮਨੀ ਦੇ ਸਰੀਰਕ ਤੌਰ ਤੇ ਅਪੰਗ ਸੀ ਜਾਂ ਫਿਰ ਉਹ ਮੈਂਟਲੀ ਠੀਕ ਨਹੀਂ ਸੀ, ਉਹਨਾਂ ਲੋਕਾਂ ਨੂੰ ਵੀ ਮਰਨ ਦੇ ਲਈ ਹਿਟਲਰ ਨੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਇਹ ਸਾਰੇ ਸਾਰੇ ਜਰਮਨੀ ਦੇ ਲੋਕ ਸੀ, ਹਿਟਲਰ ਦੇ ਆਪਣੇ ਲੋਕ ਸੀ, ਪਰ ਉਹ ਕਹਿੰਦੇ ਸੀ ਕਿ ਜਰਮਨੀ ਦੇ ਫਿਊਚਰ ਦੇ ਲਈ ਇਹ ਕਮਜ਼ੋਰ ਕੜੀਆਂ ਨੇ, ਇਹਨਾਂ ਨੂੰ ਨਹੀਂ ਰਹਿਣਾ ਚਾਹੀਦਾ। ਤਾਂ ਹਿਟਲਰ ਆਪਣੇ ਜਨਰਲ ਡਾਈਟ੍ਰਿਚ ਨੂੰ ਆਰਡਰ ਦਿੰਦਾ ਹੈ ਕਿ ਪੈਰਿਸ ਦੇ ਵਿੱਚ ਜਿੰਨੀਆਂ ਵੀ ਇੰਪੋਰਟੈਂਟ ਜਗ੍ਹਾ ਨੇ, ਉਹ ਸਾਰੀਆਂ ਨੂੰ ਬੰਬ ਲਗਾ ਕੇ ਉਡਾ ਦਿਓ, ਜਿਵੇਂ ਕਿ ਐਫਲ ਟਾਵਰ ਹੋ ਗਿਆ ਜਾਂ ਹੋਰ ਵੀ ਜਿੰਨੀਆਂ ਮੇਨ ਮੇਨ ਜਗ੍ਹਾ ਨੇ, ਸਾਰੀਆਂ ਨੂੰ ਬੰਬ ਲਗਾ ਕੇ ਉਡਾ ਦਿਓ। ਉਸ ਦਿਨ ਆਈਫਲ ਟਾਵਰ ਦੇ ਅੰਦਰ ਜਿਹੜੀ ਲਿਫਟ ਲੱਗੀ ਹੋਈ ਸੀ, ਉਹਦੀਆਂ ਕੇਬਲਾਂ ਨੂੰ ਫਰਾਂਸ ਦੀ ਸੈਨਾ ਕੱਟ ਦਿੰਦੀ ਹੈ ਹਿਟਲਰ ਦੇ ਪਹੁੰਚਣ ਤੋਂ ਪਹਿਲਾਂ, ਤਾਂ ਕਿ ਉਹ ਆਸਾਨੀ ਦੇ ਨਾਲ ਲਿਫਟ ਦੇ ਵਿੱਚ ਬਹਿ ਕੇ ਐਫਲ ਟਾਵਰ ਦੇ ਉੱਪਰ ਜਾ ਕੇ ਜਰਮਨ ਦਾ ਝੰਡਾ ਨਾ ਲਹਿਰਾ ਸਕਣ। ਉਹਨਾਂ ਔਰਤਾਂ ਨੂੰ ਗੰਜਾ ਕਰਕੇ ਫਰਾਂਸ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ ਤੇ ਲੋਕਾਂ ਨੂੰ ਦੱਸਿਆ ਗਿਆ ਕਿ ਇਹ ਉਹੀ ਔਰਤਾਂ ਨੇ ਜਿਨ੍ਹਾਂ ਨੇ ਆਪਣੇ ਦੇਸ਼ ਦੇ ਨਾਲ ਵਿਸ਼ਵਾਸਘਾਤ ਕੀਤਾ ਸੀ। ਵਰਲਡ ਵਾਰ 1 ਤੇ World War 2 ਇਤਿਹਾਸ ਦੀਆਂ ਇੰਨੀਆਂ ਜ਼ਿਆਦਾ ਭਿਆਨਕ ਲੜਾਈਆਂ ਹੋਈਆਂ ਨੇ ਕਿ ਇਹਨਾਂ ਦੀ ਭਰਪਾਈ ਅੱਜ ਤੱਕ ਦੁਨੀਆ ਕਰ ਰਹੀ ਹੈ। ਦੂਜੀ ਵਰਲਡ ਵਾਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਜਦੋਂ ਉਹ ਖਤਮ ਹੋਈ, ਐਲਬਰਟ ਆਇਨਸਟਾਈਨ ਨੇ ਕਿਹਾ ਸੀ ਕਿ ਮੈਨੂੰ ਨਹੀਂ ਪਤਾ ਕਿ ਥਰਡ ਵਰਲਡ ਵਾਰ, ਜਾਣੀ ਕਿ ਤੀਜੀ ਸੰਸਾਰ ਜੰਗ ਕਦੋਂ ਹੋਵੇਗੀ, ਪਰ ਮੈਨੂੰ ਇਹ ਪਤਾ ਹੈ ਕਿ ਜਿਹੜੀ ਚੌਥੀ ਵਰਲਡ ਵਾਰ ਹੋਵੇਗੀ, ਉਹ ਡੰਡੇ, ਸੋਟੇ ਤੇ ਪੱਥਰਾਂ ਦੇ ਨਾਲ ਲੜੀ ਜਾਵੇਗੀ। ਆਇਨਸਟਾਈਨ ਦੇ ਕਹਿਣ ਦਾ ਮਤਲਬ ਇਹ ਸੀ ਕਿ ਜਿਹੜੀ ਤੀਜੀ ਵਰਲਡ ਵਾਰ ਹੋਵੇਗੀ, ਇਹ ਇੰਨੀ ਜ਼ਿਆਦਾ ਭਿਆਨਕ ਹੋਵੇਗੀ, ਇੰਨੀ ਜ਼ਿਆਦਾ ਵਿਨਾਸ਼ਕਾਰੀ ਹੋਵੇਗੀ ਕਿ ਦੁਨੀਆ ਫਿਰ ਤੋਂ ਸਟੋਨ ਯੁੱਗ ਦੇ ਵਿੱਚ ਚਲੀ ਜਾਏਗੀ, ਪੱਥਰ ਯੁੱਗ ਦੇ ਵਿੱਚ ਚਲੀ ਜਾਵੇਗੀ। ਦੂਜੀ ਵਰਲਡ ਵਾਰ ਇੰਨੀ ਜ਼ਿਆਦਾ ਭਿਆਨਕ ਸੀ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ 6 ਸਾਲ ਤੱਕ ਇਹ ਵਰਲਡ ਵਾਰ ਚੱਲੀ ਸੀ, ਸੈਕੰਡ ਵਰਲਡ ਵਾਰ। ਇਹਦੇ ਵਿੱਚ 7 ਕਰੋੜ ਲੋਕਾਂ ਦੀ ਜਾਨ ਚਲੀ ਗਈ 6 ਸਾਲਾਂ ਦੇ ਵਿੱਚ ਵਿੱਚ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ World War 2 ਦੇ ਨਾਲ ਜੁੜੇ ਹੋਏ ਤੁਸੀਂ ਕੁਝ ਰੌਚਕ ਤੱਥ ਜਾਣੋਗੇ ਜਿਨ੍ਹਾਂ ਦੇ ਬਾਰੇ ਅੱਜ ਤੋਂ ਪਹਿਲਾਂ ਤੁਹਾਨੂੰ ਨਹੀਂ ਪਤਾ ਹੋਵੇਗਾ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ। ਸੈਕੰਡ ਵਰਲਡ ਵਾਰ ਸ਼ੁਰੂ ਹੋਈ ਸੀ ਜਦੋਂ ਜਰਮਨੀ ਨੇ ਪੋਲੈਂਡ ਤੇ ਹਮਲਾ ਕੀਤਾ ਸੀ 1 ਸਤੰਬਰ 1939 ਨੂੰ। ਇਸ ਕਰਕੇ ਇਹੀ ਦਿਨ ਨੂੰ ਸੈਕੰਡ ਵਰਲਡ ਵਾਰ ਦੀ ਸ਼ੁਰੂਆਤ ਮੰਨਿਆ ਜਾਂਦਾ ਹੈ। ਸੈਕੰਡ ਵਰਲਡ ਵਾਰ ਸ਼ੁਰੂ ਹੋਣ ਤੋਂ ਪਹਿਲਾਂ ਜਰਮਨੀ ਦੇ ਉੱਪਰ ਇੱਕ ਇਨਸਾਨ ਰਾਜ ਕਰਦਾ ਸੀ ਜਿਸ ਦਾ ਨਾਮ ਸੀ ਅਡੋਲਫ ਹਿਟਲਰ। ਜਰਮਨੀ ਦੀ ਨਾਜ਼ੀ ਪਾਰਟੀ ਦੇ ਨਾਲ ਮਿਲ ਕੇ ਇਹ ਇਨਸਾਨ ਚਾਹੁੰਦਾ ਸੀ ਕਿ ਪੂਰੇ ਯੂਰਪ ਦੇ ਉੱਪਰ ਜਰਮਨੀ ਰਾਜ ਕਰੇ। ਆਪਣੇ ਇਹੀ ਸੁਪਨੇ ਨੂੰ ਪੂਰਾ ਕਰਨ ਦੇ ਲਈ ਹਿਟਲਰ ਨੇ ਪੋਲੈਂਡ ਦੇ ਉੱਪਰ ਹਮਲਾ ਕਰ ਦਿੱਤਾ। ਜਦੋਂ ਹਿਟਲਰ ਨੇ ਰੋਕਣ ਤੋਂ ਮਨਾ ਕਰ ਦਿੱਤਾ ਤਾਂ ਬ੍ਰਿਟੇਨ ਤੇ ਫਰਾਂਸ ਇਕੱਠੇ ਹੋ ਗਏ ਤੇ ਉਹਨਾਂ ਨੇ ਜਰਮਨੀ ਦੇ ਖਿਲਾਫ ਯੁੱਧ ਦਾ ਐਲਾਨ ਕਰ ਦਿੱਤਾ ਤੇ ਇਸ ਤਰ੍ਹਾਂ ਸ਼ੁਰੂਆਤ ਹੋਈ ਸੀ ਸੈਕੰਡ ਵਰਲਡ ਵਾਰ ਦੀ। ਤੇ ਇਹ ਉਹ ਟਾਈਮ ਸੀ ਜਦੋਂ ਦੁਨੀਆ ਦੇ ਦੂਜੇ ਦੇਸ਼ਾਂ ਨੇ ਵੀ ਇਸ ਲੜਾਈ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਫਿਰ ਪੂਰੀ ਦੁਨੀਆ ਦੇ ਵਿੱਚ ਜਿੰਨੇ ਦੇਸ਼ ਨੇ, ਉਹ ਦੇਸ਼ ਗਰੁੱਪਾਂ ਦੇ ਵਿੱਚ ਡਿਵਾਈਡ ਹੋ ਗਏ। ਇੱਕ ਗਰੁੱਪ ਬਣਿਆ ਅਲਾਈਜ਼ ਤੇ ਦੂਸਰਾ ਸੀ ਐਕਸਿਸ। ਅਲਾਈਡ ਗਰੁੱਪ ਦੇ ਵਿੱਚ ਜਿਹੜੇ ਵੱਡੇ ਦੇਸ਼ ਸੀ ਉਹ ਸੀ ਫਰਾਂਸ, ਬ੍ਰਿਟੇਨ, ਰਸ਼ੀਆ, USA ਤੇ ਚਾਈਨਾ, ਤੇ ਐਕਸਿਸ ਗਰੁੱਪ ਦੇ ਅੰਦਰ ਦੇਸ਼ ਸੀ ਜਰਮਨੀ, ਇਟਲੀ ਤੇ ਜਾਪਾਨ। ਦੂਸਰਾ ਵਿਸ਼ਵ ਯੁੱਧ ਜਾਂ ਕਹੀਏ ਸੈਕੰਡ ਵਰਲਡ ਵਾਰ, ਇਹ ਦੋਨੇ ਗਰੁੱਪਾਂ ਦੇ ਵਿਚਕਾਰ ਹੀ ਲੜਿਆ ਗਿਆ ਸੀ। World War 2 ਦੇ ਦੌਰਾਨ ਯੂਰਪ ਦੇ ਕੁਝ ਦੇਸ਼ਾਂ ਨੇ ਨਿਊਟਰਲ ਰਹਿਣ ਦਾ ਐਲਾਨ ਕਰ ਦਿੱਤਾ ਸੀ ਕਿ ਅਸੀਂ ਕਿਸੇ ਵੀ ਗਰੁੱਪ ਦੇ ਨਾਲ ਨਹੀਂ ਜਾਵਾਂਗੇ, ਨਾ ਹੀ ਅਸੀਂ ਜਰਮਨੀ ਦੇ ਨਾਲ ਜਾਵਾਂਗੇ ਤੇ ਨਾ ਹੀ ਅਮਰੀਕਾ ਜਾਂ ਬ੍ਰਿਟੇਨ ਵਾਲਿਆਂ ਦੇ ਨਾਲ ਜਾਵਾਂਗੇ, ਅਸੀਂ ਨਿਊਟਰਲ ਰਵਾਂਗੇ। ਇਹ ਤਿੰਨ ਦੇਸ਼ ਸੀਗੇ ਸਪੇਨ, ਸਵੀਡਨ ਤੇ ਸਵਿਟਜ਼ਰਲੈਂਡ। ਹਿਟਲਰ ਦਾ ਕਹਿਣਾ ਸੀ ਕਿ ਜਰਮਨੀ ਦੇ ਫਿਊਚਰ ਦੇ ਲਈ ਇਹ ਲੋਕ ਬਿਲਕੁਲ ਵੀ ਸਹੀ ਨਹੀਂ। ਇਹ ਲੋਕ ਸਨ ਰੋਮਾਨੀਆ ਦੇ ਯਹੂਦੀ, ਜਿਨ੍ਹਾਂ ਨੂੰ ਆਪਾਂ ਯੂਸ ਵੀ ਕਹਿ ਦਿੰਦੇ ਹਾਂ, ਤੇ ਹੋਮੋਸੈਕਸ਼ੂਅਲ। ਇੱਥੋਂ ਤੱਕ ਕਿ ਜਿਹੜੇ ਲੋਕ ਜਰਮਨੀ ਦੇ ਸਰੀਰਕ ਤੌਰ ਤੇ ਅਪੰਗ ਸੀ ਜਾਂ ਫਿਰ ਉਹ ਮੈਂਟਲੀ ਠੀਕ ਨਹੀਂ ਸੀ, ਉਹਨਾਂ ਲੋਕਾਂ ਨੂੰ ਵੀ ਮਰਨ ਦੇ ਲਈ ਹਿਟਲਰ ਨੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਇਹ ਸਾਰੇ ਸਾਰੇ ਜਰਮਨੀ ਦੇ ਲੋਕ ਸੀ, ਹਿਟਲਰ ਦੇ ਆਪਣੇ ਲੋਕ ਸੀ, ਪਰ ਉਹ ਕਹਿੰਦੇ ਸੀ ਕਿ ਜਰਮਨੀ ਦੇ ਫਿਊਚਰ ਦੇ ਲਈ ਇਹ ਕਮਜ਼ੋਰ ਕੜੀਆਂ ਨੇ, ਇਹਨਾਂ ਨੂੰ ਨਹੀਂ ਰਹਿਣਾ ਚਾਹੀਦਾ। ਹਿਟਲਰ ਦਾ ਮੰਨਣਾ ਸੀ ਕਿ ਪਰਫੈਕਟ ਜਰਮਨੀ ਦੇ ਨਿਰਮਾਣ ਦੇ ਲਈ ਇਹ ਲੋਕਾਂ ਤੋਂ ਛੁਟਕਾਰਾ ਪਾਉਣਾ ਲਾਜ਼ਮੀ ਹੈ। ਉਸ ਸਮੇਂ ਹਿਟਲਰ ਨੇ ਸਭ ਤੋਂ ਜ਼ਿਆਦਾ ਟਾਰਗੇਟ ਕੀਤਾ ਸੀ ਯਹੂਦੀਆਂ ਨੂੰ। ਹਿਟਲਰ ਬਹੁਤ ਜ਼ਿਆਦਾ ਨਫ਼ਰਤ ਕਰਦਾ ਸੀ ਯਹੂਦੀਆਂ ਦੇ ਨਾਲ ਤੇ ਉਹਦਾ ਮੰਨਣਾ ਸੀ ਕਿ ਜਰਮਨੀ ਦੇ ਮੱਥੇ ਤੇ ਕਲੰਕ ਨੇ ਯਹੂਦੀ। ਪਹਿਲੇ ਵਿਸ਼ਵ ਯੁੱਧ ਦੇ ਵਿੱਚ ਜਿਹੜੀ ਜਰਮਨੀ ਦੀ ਹਾਰ ਹੋਈ ਸੀ, ਉਹ ਹਾਰ ਦਾ ਕਾਰਨ ਵੀ ਹਿਟਲਰ ਇਹ ਯਹੂਦੀਆਂ ਨੂੰ ਹੀ ਮੰਨਦਾ ਸੀ ਕਿ ਯਹੂਦੀਆਂ ਦੀ ਵਜ੍ਹਾ ਦੇ ਨਾਲ ਜਰਮਨੀ ਪਹਿਲੀ ਫਸਟ ਵਰਲਡ ਵਾਰ ਹਾਰ ਗਿਆ। ਹਿਟਲਰ ਕਹਿੰਦਾ ਸੀ ਇਹ ਕੌਮ ਜਰਮਨੀ ਦੇ ਭਵਿੱਖ ਦੇ ਲਈ ਬਿਲਕੁਲ ਵੀ ਠੀਕ ਨਹੀਂ ਹੈ, ਇਹਨਾਂ ਨੂੰ ਜੜ੍ਹ ਤੋਂ ਖਤਮ ਕਰਨਾ ਪਵੇਗਾ। ਹਿਟਲਰ ਨੇ ਨਾਜ਼ੀਆਂ ਦੇ ਨਾਲ ਮਿਲ ਕੇ ਯਹੂਦੀਆਂ ਨੂੰ ਖਤਮ ਕਰਨ ਦਾ ਇੱਕ ਪ੍ਰੋਪਰ ਪਲਾਨ ਬਣਾਇਆ ਤੇ ਆਪਣੀ ਸ਼ੈਤਾਨੀ ਹਰਕਤ ਨੂੰ ਹਿਟਲਰ ਨੇ ਨਾਮ ਦਿੱਤਾ ਫਾਈਨਲ ਸੋਲਿਊਸ਼ਨ, ਯਾਨੀ ਕਿ ਆਖਰੀ ਰਸਤਾ। ਇਹ ਚੀਜ਼ ਨੂੰ ਅੱਜ ਹੋਲੋ ਵੀ ਕਿਹਾ ਜਾਂਦਾ ਹੈ। ਹਿਟਲਰ ਦੇ ਆਰਡਰ ਦੇਣ ਤੇ 6 ਮਿਲੀਅਨ ਯਹੂਦੀਆਂ ਦਾ ਕਤਲ ਕਰ ਦਿੱਤਾ ਗਿਆ। ਮਈ 1940 ਦੇ ਵਿੱਚ ਜਰਮਨੀ ਫਰਾਂਸ ਨੂੰ ਆਪਣੇ ਅਧੀਨ ਕਰ ਲੈਂਦਾ ਹੈ, ਯਾਨੀ ਕਿ ਫਰਾਂਸ ਦੇ ਉੱਪਰ ਕਬਜ਼ਾ ਕਰ ਲੈਂਦਾ ਹੈ। ਇਸ ਤੋਂ 4 ਸਾਲ ਬਾਅਦ ਯਾਨੀ ਕਿ ਸੰਨ 1944 ਦੇ ਵਿੱਚ ਅਲਾਈਡ ਫੋਰਸ ਦਾਖਲ ਹੁੰਦੀਆਂ ਨੇ ਪੈਰਿਸ ਦੇ ਅੰਦਰ ਤੇ ਉਹ ਜਰਮਨ ਫੋਰਸਾਂ ਨੂੰ ਪਿੱਛੇ ਹਟਾਉਂਦੀਆਂ ਹੋਈਆਂ ਅੱਗੇ ਨੂੰ ਵਧ ਰਹੀਆਂ ਹੁੰਦੀਆਂ ਨੇ। ਜਦੋਂ ਹਿਟਲਰ ਨੂੰ ਇਹ ਚੀਜ਼ ਪਤਾ ਲੱਗ ਜਾਂਦੀ ਹੈ ਕਿ ਪੈਰਿਸ ਦੇ ਅੰਦਰ ਉਹ ਜ਼ਿਆਦਾ ਲੰਬਾ ਸਮਾਂ ਹੁਣ ਨਹੀਂ ਟਿਕ ਸਕਦੇ ਅਲਾਈਡ ਫੋਰਸ ਦੇ ਅੱਗੇ, ਤਾਂ ਹਿਟਲਰ ਆਪਣੇ ਜਨਰਲ ਡਾਈਟ੍ਰਿਚ ਨੂੰ ਆਰਡਰ ਦਿੰਦਾ ਹੈ ਕਿ ਪੈਰਿਸ ਦੇ ਵਿੱਚ ਜਿੰਨੀਆਂ ਵੀ ਇੰਪੋਰਟੈਂਟ ਜਗ੍ਹਾ ਨੇ ਉਹ ਸਾਰੀਆਂ ਨੂੰ ਬੰਬ ਲਗਾ ਕੇ ਉਡਾ ਦਿਓ, ਜਿਵੇਂ ਕਿ ਐਫਲ ਟਾਵਰ ਹੋ ਗਿਆ ਜਾਂ ਹੋਰ ਵੀ ਜਿੰਨੀਆਂ ਮੇਨ ਮੇਨ ਜਗ੍ਹਾ ਨੇ ਸਾਰੀਆਂ ਨੂੰ ਬੰਬ ਲਗਾ ਕੇ ਉਡਾ ਦਿਓ। ਇਹ ਬੰਬ ਇਸ ਤਰੀਕੇ ਨਾਲ ਪਲਾਨ ਕਰਕੇ ਲਗਾਏ ਜਾਣੇ ਸੀ ਕਿ ਪੂਰੇ ਦਾ ਪੂਰਾ ਪੈਰਿਸ ਸ਼ਹਿਰ ਮਲਬੇ ਦਾ ਢੇਰ ਬਣ ਜਾਣਾ ਸੀ। ਪਰ ਹਿਟਲਰ ਦੇ ਜਨਰਲ ਡਾਈਟ੍ਰਿਚ ਨੂੰ ਹਿਟਲਰ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਆਉਂਦੀ। ਹਿਟਲਰ ਦੇ ਇਹ ਜਨਰਲ ਨੂੰ ਅਹਿਸਾਸ ਹੋਣ ਲੱਗ ਗਿਆ ਸੀ ਕਿ ਹਿਟਲਰ ਹੁਣ ਹੱਦ ਤੋਂ ਜ਼ਿਆਦਾ ਵੱਧ ਰਿਹਾ ਹੈ, ਇਹ ਚੀਜ਼ਾਂ ਠੀਕ ਨਹੀਂ। ਇਹੀ ਕਾਰਨ ਕਰਕੇ ਇਹ ਜਨਰਲ ਹਿਟਲਰ ਦੇ ਆਰਡਰ ਨੂੰ ਨਹੀਂ ਮੰਨਦਾ ਅਤੇ ਅਲਾਈਡ ਫੋਰਸ ਦੇ ਅੱਗੇ ਸਰੈਂਡਰ ਕਰ ਦਿੰਦਾ ਹੈ। ਆਪਣੇ ਇਹ ਕਾਰਨਾਮੇ ਦੇ ਕਾਰਨ ਹੀ ਇਹ ਜਨਰਲ ਨੂੰ ਸੇਵੀਅਰ ਆਫ ਪੈਰਿਸ ਵੀ ਕਿਹਾ ਜਾਂਦਾ ਹੈ, ਜਾਂ ਕਿ ਇਹ ਪੈਰਿਸ ਨੂੰ ਬਚਾਉਣ ਵਾਲਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਇਨਸਾਨ ਦੀ ਸੂਝ-ਬੂਝ ਦੇ ਨਾਲ ਹੀ ਪੈਰਿਸ ਬਚ ਗਿਆ ਸੀ। ਬਾਕੀ ਹਿਟਲਰ ਨੇ ਕੋਈ ਕਸਰ ਨਹੀਂ ਛੱਡੀ ਸੀ ਇਹ ਸ਼ਹਿਰ ਨੂੰ ਤਬਾਹ ਕਰਨ ਦੇ ਲਈ। ਪਰ ਇਹ ਜਨਰਲ ਮੌਕੇ ਤੇ ਆਪਣੇ ਬੌਸ ਦਾ ਆਰਡਰ ਨਹੀਂ ਮੰਨਦਾ, ਜਾਣੀ ਕਿ ਹਿਟਲਰ ਦਾ ਆਰਡਰ ਨਹੀਂ ਮੰਨਦਾ ਤੇ ਇਹ ਸ਼ਹਿਰ ਬਚ ਜਾਂਦਾ ਹੈ ਤੇ ਲੱਖਾਂ ਜ਼ਿੰਦਗੀਆਂ ਬਚ ਜਾਂਦੀਆਂ ਨੇ। ਜਦੋਂ ਸੰਨ 1940 ਦੇ ਵਿੱਚ ਜਰਮਨੀ ਨੇ ਫਰਾਂਸ ਨੂੰ ਆਪਣੇ ਅਧੀਨ ਕਰ ਲਿਆ ਸੀ, ਜਿਸ ਦਿਨ ਆਪਣੇ ਅਧੀਨ ਕਰ ਲਿਆ ਸੀ ਤੇ ਜਿਹੜੇ ਦਿਨ ਹਿਟਲਰ ਨੇ ਪੈਰਿਸ ਦੇ ਵਿੱਚ ਵਿਜ਼ਿਟ ਕਰਨਾ ਸੀ, ਆਈਫਲ ਟਾਵਰ ਦੇ ਉੱਪਰ ਜਾਣਾ ਸੀ, ਉਸ ਦਿਨ ਆਈਫਲ ਟਾਵਰ ਦੇ ਅੰਦਰ ਜਿਹੜੀ ਲਿਫਟ ਲੱਗੀ ਹੋਈ ਸੀ ਉਹਦੀਆਂ ਕੇਬਲਾਂ ਨੂੰ ਫਰਾਂਸ ਦੀ ਸੈਨਾ ਕੱਟ ਦਿੰਦੀ ਹੈ ਹਿਟਲਰ ਦੇ ਪਹੁੰਚਣ ਤੋਂ ਪਹਿਲਾਂ, ਤਾਂ ਕਿ ਉਹ ਆਸਾਨੀ ਦੇ ਨਾਲ ਲਿਫਟ ਦੇ ਵਿੱਚ ਬਹਿ ਕੇ ਐਫਲ ਟਾਵਰ ਦੇ ਉੱਪਰ ਜਾ ਕੇ ਜਰਮਨ ਦਾ ਝੰਡਾ ਨਾ ਲਹਿਰਾ ਸਕਣ। ਜੇਕਰ ਉਹਨਾਂ ਜਰਮਨ ਦਾ ਝੰਡਾ ਲਹਿਰਾਉਣਾ ਹੈ ਤਾਂ ਪਹਿਲਾਂ 1600 ਪੌੜੀਆਂ ਚੜ੍ਹ ਕੇ ਉਹਨਾਂ ਨੂੰ ਐਫਲ ਟਾਵਰ ਦੇ ਟੌਪ ਤੇ ਜਾਣਾ ਪਵੇਗਾ ਤੇ ਫਿਰ ਹੀ ਉਹ ਝੰਡਾ ਲਹਿਰਾਉਣਗੇ। ਜਰਮਨੀ ਨੇ ਜਦੋਂ ਫਰਾਂਸ ਦੇ ਉੱਪਰ 1940 ਦੇ ਵਿੱਚ ਕਬਜ਼ਾ ਕੀਤਾ ਸੀ ਤਾਂ ਉਸ ਸਮੇਂ ਕਈ ਫ੍ਰੈਂਚ ਔਰਤਾਂ ਨੇ ਜਰਮਨ ਸੈਨਿਕਾਂ ਦੇ ਨਾਲ ਸੰਬੰਧ ਬਣਾ ਲਏ ਸੀ। ਅਲਾਈਡ ਫੋਰਸ ਜਦੋਂ ਫਰਾਂਸ ਦੇ ਉੱਪਰ ਧਾਵਾ ਬੋਲ ਕੇ ਜਰਮਨ ਸੈਨਿਕਾਂ ਨੂੰ ਉੱਥੋਂ ਖਦੇੜ ਦਿੰਦੀਆਂ ਨੇ, ਕੱਢ ਦਿੰਦੀਆਂ ਨੇ, ਮਾਰ ਦਿੰਦੀਆਂ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 1944 ਦੇ ਵਿੱਚ ਅਲਾਈਡ ਫੋਰਸ ਆਉਂਦੀ ਹੈ ਤੇ ਫਰਾਂਸ ਨੂੰ ਜਰਮਨ ਦੇ ਕਬਜ਼ੇ ਤੋਂ ਛੁਡਾ ਦਿੰਦੀ ਹੈ। ਉਸ ਸਮੇਂ ਇਹੀ ਔਰਤਾਂ ਜਿਨ੍ਹਾਂ ਨੇ ਸੰਬੰਧ ਬਣਾਏ ਸੀ ਜਰਮਨਾਂ ਦੇ ਨਾਲ, ਜਿੰਨੇ ਫ੍ਰੈਂਚ ਔਰਤਾਂ ਨੇ ਸੰਬੰਧ ਬਣਾਏ ਸੀ ਜਰਮਨ ਸੈਨਿਕਾਂ ਦੇ ਨਾਲ, ਉਹਨਾਂ ਔਰਤਾਂ ਨੂੰ ਗੰਜਾ ਕਰਕੇ ਫਰਾਂਸ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ ਤੇ ਲੋਕਾਂ ਨੂੰ ਦੱਸਿਆ ਗਿਆ ਕਿ ਇਹ ਉਹੀ ਔਰਤਾਂ ਨੇ ਜਿਨ੍ਹਾਂ ਨੇ ਆਪਣੇ ਦੇਸ਼ ਦੇ ਨਾਲ ਵਿਸ਼ਵਾਸਘਾਤ ਕੀਤਾ ਸੀ ਤੇ ਦੁਸ਼ਮਣ ਸੈਨਿਕਾਂ ਦੇ ਨਾਲ ਇਹਨਾਂ ਨੇ ਰਿਲੇਸ਼ਨ ਬਣਾਏ। World War 2 ਦੇ ਦੌਰਾਨ ਜਦੋਂ ਜਰਮਨੀ ਦੀ ਏਅਰ ਫੋਰਸ ਲਗਾਤਾਰ ਬ੍ਰਿਟੇਨ ਦੇ ਉੱਪਰ ਬੰਬ ਸੱਟ ਰਹੀ ਸੀ ਤਾਂ ਹਿਟਲਰ ਨੇ ਆਰਡਰ ਦਿੱਤਾ ਹੋਇਆ ਸੀ ਕਿ ਬ੍ਰਿਟੇਨ ਦੇ ਬਲੈਕਪੂਲ ਰਿਜ਼ੋਰਟ ਦੇ ਉੱਪਰ ਤੁਸੀਂ ਕੋਈ ਵੀ ਬੰਬ ਨਹੀਂ ਸੁੱਟਣਾ, ਇਹ ਰਿਜ਼ੋਰਟ ਨੂੰ ਕਿਸੇ ਤਰ੍ਹਾਂ ਦੇ ਨਾਲ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਹਿਟਲਰ ਦਾ ਸੋਚਣਾ ਸੀ ਕਿ ਜਦੋਂ ਮੈਂ World War 2 ਨੂੰ ਜਿੱਤ ਜਾਵਾਂਗਾ, ਇੰਗਲੈਂਡ ਉੱਪਰ ਮੇਰਾ ਕਬਜ਼ਾ ਹੋ ਜਾਏਗਾ, ਤਾਂ ਇਹ ਰਿਜ਼ੋਰਟ ਦੇ ਵਿੱਚ ਮੈਂ ਛੁੱਟੀਆਂ ਮਨਾਉਣ ਜਾਊਂਗਾ। ਇਸ ਕਾਰਨ ਹੀ ਹਿਟਲਰ ਨੇ ਜਰਮਨੀ ਦੀ ਏਅਰ ਫੋਰਸ ਨੂੰ ਆਰਡਰ ਦਿੱਤੇ ਹੋਏ ਸੀ ਕਿ ਤੁਸੀਂ ਇਹ ਰਿਜ਼ੋਰਟ ਦੇ ਉੱਪਰ ਕੋਈ ਵੀ ਬੰਬ ਨਹੀਂ ਸੁੱਟਣਾ, ਕੋਈ ਵੀ ਇਦਾਂ ਦੀ ਐਕਟੀਵਿਟੀ ਨਹੀਂ ਕਰਨੀ ਜਿਸ ਦੇ ਨਾਲ ਇਹ ਰਿਜ਼ੋਰਟ ਨੂੰ ਕੋਈ ਨੁਕਸਾਨ ਹੋਵੇ। ਸੈਕੰਡ ਵਰਲਡ ਵਾਰ ਦੇ ਦੌਰਾਨ ਹਿਟਲਰ ਦਾ ਸਕਾ ਭਤੀਜਾ ਵਿਲੀਅਮ ਪੈਟਰਿਕ ਹਿਟਲਰ ਦੇ ਖਿਲਾਫ ਹੀ ਲੜਦਾ ਹੈ। ਵਿਲੀਅਮ ਹਿਟਲਰ ਅਡੋਲਫ ਹਿਟਲਰ ਦੇ ਭਰਾ ਅਲੋਇਸ ਹਿਟਲਰ ਦਾ ਬੇਟਾ ਸੀ। ਹਿਟਲਰ ਦਾ ਭਰਾ ਅਮਰੀਕਾ ਦੇ ਵਿੱਚ ਰਹਿੰਦਾ ਸੀ ਤੇ ਉਸ ਦਾ ਬੇਟਾ ਅਮਰੀਕਾ ਦੀ ਯੂਐਸ ਨੇਵੀ ਨੂੰ ਜੁਆਇਨ ਕਰਦਾ ਹੈ ਤੇ ਹਿਟਲਰ ਦੇ ਖਿਲਾਫ ਲੜਦਾ ਹੈ। ਅਮਰੀਕਾ ਦੇ ਫਿਊਚਰ ਪ੍ਰੈਜ਼ੀਡੈਂਟ, ਯਾਨੀ ਕਿ ਹੋਣ ਵਾਲੇ ਰਾਸ਼ਟਰਪਤੀ George H.W. Bush second world war ਦੇ ਦੌਰਾਨ ਬਹੁਤ ਭੈੜੀ ਮੌਤ ਮਰਨੋਂ ਬਚੇ ਸਨ। ਲੜਾਈ ਦੇ ਦੌਰਾਨ ਜਦੋਂ ਇਹ ਜਾਪਾਨ ਦੇ ਉੱਪਰ ਬੰਬਬਾਰੀ ਕਰ ਰਹੇ ਸਨ ਸੈਕੰਡ ਵਰਲਡ ਵਾਰ ਦੇ ਦੌਰਾਨ, ਤਾਂ ਉਦੋਂ ਜੈਪਨੀਜ਼ ਸੈਨਾ ਵੱਲੋਂ ਇਹਨਾਂ ਦੇ ਪਲੇਨ ਨੂੰ ਸੱਟ ਲਿਆ ਜਾਂਦਾ ਹੈ। ਇਹ ਹਵਾਈ ਦੁਰਘਟਨਾ ਦੇ ਵਿੱਚ ਬੁਸ਼ ਤੇ ਉਹਨਾਂ ਦੇ 8 ਸਾਥੀ ਬਚ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਲੱਭਣ ਦੇ ਲਈ ਜਾਪਾਨੀ ਸੈਨਾ ਅਭਿਆਨ ਚਲਾਉਂਦੀ ਹੈ ਤੇ 8 ਸੈਨਿਕਾਂ ਨੂੰ ਫੜ ਲਿਆ ਜਾਂਦਾ ਹੈ। ਬੁਸ਼ ਬਚ ਜਾਂਦੇ ਨੇ ਤੇ ਜਿਹੜੇ 8 ਸੈਨਿਕ ਬੁਸ਼ ਦੇ ਨਾਲ ਸੀ, ਉਹਨਾਂ ਦੇ ਉੱਪਰ ਜਾਪਾਨੀ ਸੈਨਾ ਰੱਜ ਕੇ ਅਤਿਆਚਾਰ ਕਰਦੀ ਹੈ। ਜਦੋਂ ਤਸੀਹੇ ਨਾ ਸਹਾਰਦੇ ਹੋਏ ਉਹ 8 ਅਮਰੀਕਨ ਸੈਨਿਕ ਮਰਦੇ ਨੇ, ਤਾਂ ਉਹਨਾਂ ਦੇ ਮੀਟ ਨੂੰ ਬਣਾ ਕੇ ਜਾਪਾਨੀ ਸੈਨਾ ਖਾਂਦੀ ਹੈ। ਪਰ ਇਹਨਾਂ ਦੇ ਵਿੱਚੋਂ ਅਮਰੀਕਾ ਦੇ ਹੋਣ ਵਾਲੇ ਫਿਊਚਰ ਦੇ ਰਾਸ਼ਟਰਪਤੀ ਜਾਰਜ H.W. Bush ਬਚ ਜਾਂਦੇ ਨੇ ਤੇ ਇਹਨਾਂ ਨੂੰ ਅਲਾਈਡ ਫੋਰਸ ਵੱਲੋਂ ਰੈਸਕਿਊ ਕਰ ਲਿਆ ਜਾਂਦਾ ਹੈ ਜਾਪਾਨ ਦੇ ਵਿੱਚੋਂ ਤੇ ਜਾਪਾਨੀ ਸੈਨਿਕਾਂ ਦੇ ਹੱਥ ਆਉਣੋਂ ਵੀ ਬਚ ਜਾਂਦੇ ਨੇ। ਜਿਵੇਂ ਹੀ ਅਲਾਈਡ ਫੋਰਸ ਲਗਾਤਾਰ ਜਰਮਨੀ ਦੇ ਹਿੱਸੇ ਦੇ ਉੱਪਰ ਕਬਜ਼ਾ ਕਰਦੀਆਂ ਹੋਈਆਂ ਅੱਗੇ ਨੂੰ ਵਧ ਰਹੀਆਂ ਸੀ, ਤਾਂ ਹਿਟਲਰ 30 ਅਪ੍ਰੈਲ 1945 ਨੂੰ ਆਪਣੇ ਇੱਕ ਅੰਡਰਗਰਾਉਂਡ ਬਣੇ ਹੋਏ ਬੰਕਰ ਦੇ ਵਿੱਚ ਸੁਸਾਈਡ ਕਰ ਲੈਂਦਾ ਹੈ ਤੇ ਇਸ ਦੇ ਠੀਕ ਇੱਕ ਹਫ਼ਤੇ ਬਾਅਦ 7 ਮਈ 1945 ਨੂੰ ਜਰਮਨੀ ਸਰੈਂਡਰ ਕਰ ਦਿੰਦਾ ਹੈ ਤੇ ਇਸ ਦੇ ਨਾਲ ਹੀ ਯੂਰਪ ਦੇ ਵਿੱਚ ਸੈਕੰਡ ਵਰਲਡ ਵਾਰ ਖਤਮ ਹੋ ਜਾਂਦੀ ਹੈ। ਜਦੋਂ ਬ੍ਰਿਟੇਨ ਦੇ ਵਿੱਚ ਇਹ ਖਬਰਾਂ ਰੇਡੀਓ ਦੇ ਉੱਪਰ ਚੱਲ ਰਹੀਆਂ ਸੀ ਕਿ ਸੈਕੰਡ ਵਰਲਡ ਵਾਰ ਖਤਮ ਹੋ ਗਈ ਹੈ, ਤਾਂ ਲੋਕਾਂ ਨੇ ਸੜਕਾਂ ਦੇ ਉੱਪਰ ਹੀ ਪਾਰਟੀਆਂ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ। ਜਰਮਨੀ ਦੇ ਸਰੈਂਡਰ ਕਰਨ ਤੋਂ ਬਾਅਦ 6 ਸਾਲਾਂ ਤੱਕ ਚੱਲਣ ਵਾਲਾ ਇਹ ਮਹਾਯੁੱਧ ਯੂਰਪ ਦੇ ਵਿੱਚ ਤਾਂ ਖਤਮ ਹੋ ਗਿਆ ਸੀ, ਪਰ ਯੂਰਪ ਤੋਂ ਬਾਹਰ ਹਜੇ ਵੀ ਕੁਝ ਦੇਸ਼ ਇਹ World War 2 ਨੂੰ ਲੜ ਰਹੇ ਸਨ, ਜਿਵੇਂ ਕਿ ਅਮਰੀਕਾ ਤੇ ਜਾਪਾਨ। 6 ਅਗਸਤ ਅਤੇ 9 ਅਗਸਤ ਨੂੰ ਅਮਰੀਕਾ ਜਾਪਾਨ ਦੇ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਉੱਪਰ ਪਰਮਾਣੂ ਬੰਬ ਸੁੱਟ ਦਿੰਦਾ ਹੈ। ਉਸ ਸਮੇਂ ਅਜਿਹੀ ਤਬਾਹੀ ਮਚਦੀ ਹੈ ਜਾਪਾਨ ਦੇ ਅੰਦਰ ਜੋ ਇਤਿਹਾਸ ਦੇ ਵਿੱਚ ਪਹਿਲਾਂ ਕਿਸੇ ਨੇ ਨਹੀਂ ਦੇਖੀ ਹੁੰਦੀ। ਤੇ 8 ਅਗਸਤ ਨੂੰ ਸੋਵੀਅਤ ਯੂਨੀਅਨ ਜਾਪਾਨ ਦੇ ਖਿਲਾਫ ਯੁੱਧ ਦਾ ਐਲਾਨ ਕਰ ਦਿੰਦੀ ਹੈ। ਕੁੱਲ ਮਿਲਾ ਕੇ ਜਾਪਾਨ ਦੇ ਕੋਲ ਕੋਈ ਆਪਸ਼ਨ ਨਹੀਂ ਬਚਦੀ ਤੇ 6 ਦਿਨ ਬਾਅਦ, ਜਾਣੀ ਕਿ 15 ਅਗਸਤ 1945 ਨੂੰ ਜਾਪਾਨ ਸਰੈਂਡਰ ਕਰ ਦਿੰਦਾ ਹੈ ਅਮਰੀਕਾ ਦੇ ਅੱਗੇ। ਇਹ ਉਹ ਦਿਨ ਸੀ ਜਦੋਂ ਅਫੀਸ਼ੀਅਲੀ ਵਰਲਡ ਵਾਰ ਪੂਰੀ ਦੁਨੀਆ ਦੇ ਲਈ ਖਤਮ ਹੋ ਗਈ। 15 ਅਗਸਤ 1945 ਜਾਪਾਨ ਦੇ ਸਰੈਂਡਰ ਕਰਨ ਦੇ ਨਾਲ ਹੀ World War 2 ਦਾ ਅੰਤ ਹੋ ਗਿਆ। ਇਤਿਹਾਸ ਦੱਸਦਾ ਹੈ ਕਿ ਸੈਕੰਡ ਵਰਲਡ ਵਾਰ ਦੇ ਵਿੱਚ ਅਲਾਈਡ ਫੋਰਸ ਦੀ ਜਿੱਤ ਹੋਈ, ਜਿਵੇਂ ਕਿ ਅਮਰੀਕਾ, ਬ੍ਰਿਟੇਨ, ਫਰਾਂਸ, ਇਹਨਾਂ ਦੀ ਜਿੱਤ ਹੋਈ ਤੇ ਐਕਸਿਸ ਪਾਵਰ ਦੀ ਹਾਰ ਹੋਈ, ਜਿਵੇਂ ਕਿ ਜਰਮਨੀ, ਇਟਲੀ ਤੇ ਜਾਪਾਨ ਦੀ। ਪਰ ਮੰਨਿਆ ਜਾਂਦਾ ਹੈ ਕਿ ਇਸ ਯੁੱਧ ਦੇ ਵਿੱਚ ਤਕਰੀਬਨ 70 ਮਿਲੀਅਨ ਲੋਕ ਮਾਰੇ ਗਏ। 70 ਮਿਲੀਅਨ ਟੋਟਲ ਲੋਕ ਮਰੇ ਨੇ ਪੂਰੀ ਵਰਲਡ ਵਾਰ ਦੇ ਦੌਰਾਨ, ਜਿਹਦੇ ਵਿੱਚ 43 ਮਿਲੀਅਨ ਆਮ ਨਾਗਰਿਕ ਸਨ, ਜਿਨ੍ਹਾਂ ਦਾ ਕੋਈ ਵੀ ਲੜਾਈ ਦੇ ਨਾਲ ਵਾਹ ਵਾਸਤਾ ਨਹੀਂ ਸੀ। ਉਹ ਆਪਣੇ ਘਰਾਂ ਦੇ ਵਿੱਚ ਬੈਠੇ ਸੀ ਜਾਂ ਸਟਰੀਟ ਤੇ ਜਾਂਦੇ ਸੀ, ਗੋਲੀਆਂ ਚੱਲਦੀਆਂ ਨੇ, ਬੰਬ ਚੱਲਦੇ ਨੇ ਤੇ ਉਹ ਮਰ ਜਾਂਦੇ ਨੇ। ਅਲਾਈਡ ਫੋਰਸ ਦੇ 1 ਕਰੋੜ 70 ਲੱਖ ਸੈਨਿਕ ਮਰੇ ਤੇ ਐਕਸਿਸ ਫੋਰਸ ਦੇ ਤਕਰੀਬਨ 80 ਲੱਖ ਸੈਨਿਕ ਮਰੇ। ਰਸ਼ੀਆ ਨੇ ਇਕੱਲੇ ਆਪਣੇ 21 ਮਿਲੀਅਨ ਨਾਗਰਿਕਾਂ ਨੂੰ ਗਵਾ ਦਿੱਤਾ। ਹੁਣ ਇਹ ਨੰਬਰਾਂ ਨੂੰ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾਓ ਕਿ ਕਿਹੜਾ ਜਿੱਤਿਆ ਹੈ ਤੇ ਕਿਹੜਾ ਹਾਰਿਆ ਹੈ। ਯੁੱਧ ਹਮੇਸ਼ਾ ਤਬਾਹੀ ਲੈ ਕੇ ਆਉਂਦੇ ਨੇ, ਇਹਨਾਂ ਦੇ ਵਿੱਚ ਕਿਸੇ ਦੀ ਹਾਰ ਜਿੱਤ ਨਹੀਂ ਹੁੰਦੀ, ਤਬਾਹੀ ਹੋਣੀ ਤੈਅ ਹੁੰਦੀ ਹੈ। ਇਹ ਸੀ ਜੀ World War 2 ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।